ਲਗਾਤਾਰ ਕਿਸਾਨਾਂ ਦੇ ਵੱਲੋਂ ਸੰਘਰਸ਼ ਜਾਰੀ ਰੱਖਿਆ ਗਿਆ। ਕਿਸਾਨ ਲਗਾਤਾਰ ਮੰਗ ਕਰ ਰਹੇ ਨੇ ਕਿ ਉਹਨਾਂ ਨੂੰ MSP ਦੀ ਗਾਰੰਟੀ ਦਿੱਤੀ ਜਾਵੇ ਤੇ ਨਾਲ ਹੀ ਸਵਾਮੀਨਾਥਨ ਫਾਰਮੂਲੇ ਦੇ ਤਹਿਤ ਉਹਨਾਂ ਨੂੰ ਫਸਲਾਂ ਦੇ ਵਾਜਬ ਰੇਟ ਦਿੱਤੇ ਜਾਣ। ਇਸ ਦੇ ਲਈ ਅੱਜ ਦੱਸ ਦਈਏ ਕਿ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ mahapanchayat ਬੁਲਾਈ ਗਈ ਹੈ। ਇਸ mahapanchayat ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਤੇ ਜਥੇਬੰਦੀਆਂ ਪਹੁੰਚੀਆਂ ਨੇ। ਵੱਧ ਚੜ੍ਹ ਕੇ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਇਸ mahapanchayat ਦੇ ਵਿੱਚ ਹਿੱਸਾ ਲਿਆ ਗਿਆ। ਇਸ ਦੇ ਨਾਲ ਹੀ ਕਿਸਾਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਮੋਦੀ ਸਰਕਾਰ ਲਗਾਤਾਰ ਹੀ ਆਪਣੇ ਵਾਅਦਿਆਂ ਤੋਂ ਮੁੱਕਰ ਰਹੀ ਹੈ ਤੇ ਨਾਲ ਹੀ ਉਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਪਹਿਲਾਂ ਹੀ ਕੇਂਦਰ ਨੂੰ ਚੇਤਾਵਨੀ ਦੇ ਦਿੱਤੀ ਗਈ ਸੀ ਕਿ ਜੇਕਰ ਅੱਜ ਕਿਸਾਨਾਂ ਨੂੰ ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਨਹੀਂ ਪਹੁੰਚਣ ਦਿੱਤਾ ਤਾਂ ਅਸੀਂ ਜਿਹੜਾ ਹੈ ਲੋਕ ਸਭਾ ਚੋਣਾਂ ਦੇ ਵਿੱਚ ਬੀਜੇਪੀ ਦਾ ਡਟ ਕੇ ਵਿਰੋਧ ਕਰਾਂਗੇ। ਇਹ ਚੇਤਾਵਨੀ ਬੀਜੇਪੀ ਨੂੰ ਦੇ ਦਿੱਤੀ ਸੀ। ਉਸ ਤੋਂ ਬਾਅਦ ਕੇਂਦਰ ਦੇ ਵੱਲੋਂ ਕੱਲ ਕਿਸਾਨਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਸੀ ਤੇ ਕਿਸਾਨ ਅੱਜ ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਪਹੁੰਚੇ ਨੇ। ਵੱਧ ਚੜ੍ਹ ਕੇ ਕਿਸਾਨਾਂ ਦੇ ਵੱਲੋਂ ਹਿੱਸਾ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਇਸ ਜਿਹੜੀ mahapanchayat ਦੇ ਵਿੱਚ ਲਗਾਤਾਰ ਹੀ ਕੇਂਦਰ ਦਾ ਵਿਰੋਧ ਕੀਤਾ ਗਿਆ। ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਬੁਲਾਈ ਗਈ ਇਸ ਕਿਸਾਨ ਮਜ਼ਦੂਰ mahapanchayat ਦੇ ਵਿੱਚ ਇਕੱਠਾ ਹੋਏ ਕਿਸਾਨ, ਮਜ਼ਦੂਰ ਅਤੇ ਦੇਸ਼ ਦੇ ਸਾਰੇ ਵਰਗਾਂ ਦੇ ਲੋਕ ਕੇਂਦਰ ਸਰਕਾਰ ਦੀਆਂ ਕਾਰਪੋਰੇਟ ਫਿਰਕੂ ਤਾਨਾਸ਼ਾਹੀ ਨੀਤੀਆਂ ਦੇ ਵਿਰੁੱਧ ਸੰਘਰਸ਼ ਤੇਜ਼ ਕਰਨ ਦੇ ਲਈ ਦੇਸ਼ ਦੀ ਖੇਤੀ, ਭੋਜਨ ਸੁਰੱਖਿਆ, ਜ਼ਮੀਨ ਅਤੇ ਲੋਕਾਂ ਦੀ ਰੋਜ਼ੀ ਰੋਟੀ ਨੂੰ ਕਾਰਪੋਰੇਟ ਲੁੱਟ ਤੋਂ ਬਚਾਉਣ ਦੇ ਲਈ ਮਤੇ ਸੰਕਲਪ ਪੱਤਰ ਨੂੰ ਮਨਜ਼ੂਰੀ ਦਿੰਦੇ ਨੇ। ਬੀਜੇਪੀ ਦੀ ਅਗਵਾਈ ਵਾਲੀ ਮੋਦੀ ਸਰਕਾਰ ਦੇਸ਼ ਦੇ ਇਹਨਾਂ ਬੁਨਿਆਦੀ ਉਤਪਾਦਕ ਵਰਗਾਂ ਦੀ ਆਮਦਨ ਅਤੇ ਰੋਜ਼ੀ ਰੋਟੀ ਦੇ ਉੱਤੇ ਲਗਾਤਾਰ ਹਮਲੇ ਕਰਨ ਦੇ ਲਈ ਭਾਰਤ ਦੇ ਵਿੱਚ ਸਦਾ ਤੋਂ ਹਮਲਾਵਰ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਸ਼ਾਸਕ ਬਣ ਗਈ ਹੈ। ਇਹ ਲੋਕ ਵਿਰੋਧੀ ਸ਼ਾਸਨ ਪਿਛਲੇ 10 ਸਾਲਾਂ ਦੇ ਵਿੱਚ ਕਾਰਪੋਰੇਟ ਤਾਕਤਾਂ ਦੇ ਏਜੰਟ ਦੇ ਵਜੋਂ ਕੰਮ ਕਰ ਰਹੀ ਹੈ, ਤਾਂ ਜੋ ਜਨਤਕ ਖੇਤਰ ਦੇ ਉਦਯੋਗ ਦੇ ਵਿਸ਼ਾਲ ਖੇਤਰ, ਏਅਰਲਾਈਨਸ ਹੋ ਗਏ, ਰੇਲਵੇ ਹੋ ਗਏ, ਸਮੁੰਦਰੀ ਬੰਦਰਗਾਹ, ਬੀਮਾ, ਬੈਂਕ, ਬਿਜਲੀ, ਜ਼ਮੀਨ, ਪਾਣੀ, ਜੰਗਲ ਆਦਿ ਸਮੇਤ ਰਾਸ਼ਟਰੀ ਸੋਮਿਆਂ ਦਾ ਨਿੱਜੀਕਰਨ ਅਤੇ ਲੁੱਟਣ ਲਈ ਵਿਦੇਸ਼ੀ ਅਤੇ ਦੇਸ਼ੀ ਦੋਵੇਂ ਤਰ੍ਹਾਂ ਦੇ ਕਾਰਪੋਰੇਟ ਤਾਕਤਾਂ ਦਾ ਕੰਮ ਕੀਤਾ ਜਾ ਰਿਹਾ ਹੈ। ਵਿਕਾਸ ਦੇ ਨਾਂ ਉੱਤੇ ਮੋਦੀ ਸਰਕਾਰ ਨੇ ਗਰੰਟੀਸ਼ੁਦਾ ਖਰੀਦ ਦੇ ਨਾਲ ਸਾਰੀਆਂ ਫਸਲਾਂ ਨੂੰ MSP C2+ 50% ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਤਰ੍ਹਾਂ 2014 ਦੇ ਆਮ ਚੋਣਾਂ ਦੇ ਬੀਜੇਪੀ ਮੈਨੀਫੈਸਟੋ ਦੇ ਵਿੱਚ ਦਾਅਵੇ ਦੀਆਂ ਉਲੰਘਣਾਵਾਂ ਕੀਤੀਆਂ ਗਈਆਂ, ਜਦੋਂ ਕਿ ਇਸ ਨੇ ਕਾਰਪੋਰੇਟ ਟੈਕਸ ਨੂੰ 30% ਤੋਂ 22% ਤੋਂ 15% ਦੀ ਰੇਂਜ ਤੱਕ ਘਟਾ ਦਿੱਤਾ ਹੈ। ਸਬਸਿਡੀਆਂ ਦੀ ਵਾਪਸੀ ਨੇ ਉਤਪਾਦਨ ਦੀ ਲਾਗਤ ਨੂੰ ਅਸਮਾਨੀ ਬਣਾ ਦਿੱਤਾ ਹੈ ਤੇ PMFBY corporate ਬੀਮਾ ਕੰਪਨੀਆਂ ਦੇ ਅਧੀਨ ਫਸਲੀ ਬੀਮੇ ਦੀ ਨਿਗਮੀਕਰਨ ਦੇ ਨਾਲ ਨਾਲ ਲਾਹੇਵੰਦ ਆਮਦਨ ਨਾ ਮਿਲਣ ਕਰਕੇ 2017 ਤੋਂ ਹੁਣ ਤੱਕ 57,000 ਕਰੋੜ ਰੁਪਏ ਲੁੱਟੇ ਗਏ ਨੇ, ਜਿਸ ਕਰਕੇ ਕਿਸਾਨ ਅਤੇ ਖੇਤੀਬਾੜੀ ਕਾਮੇ ਡੂੰਘੇ ਕਰਜ਼ਾਈ ਹਨ। ਪਰ ਮੋਦੀ ਸਰਕਾਰ ਨੇ 2014 ਤੋਂ 2022 ਦੌਰਾਨ 1,00,464 ਕਿਸਾਨਾਂ ਨੇ ਖੁਦਕੁਸ਼ੀਆਂ ਕਰਨ ਦੇ ਬਾਵਜੂਦ ਕਿਸਾਨਾਂ ਨੂੰ 1 ਰੁਪਿਆ ਵੀ ਕਰਜ਼ਾ ਮੁਆਫੀ ਵਜੋਂ ਨਹੀਂ ਦਿੱਤਾ ਗਿਆ। ਹਾਲਾਂਕਿ ਵੱਡੇ ਕਾਰਪੋਰੇਟ ਘਰਾਣਿਆਂ ਨੂੰ 2014 ਤੋਂ 23 ਦੇ ਦੌਰਾਨ 14.60 ਲੱਖ ਕਰੋੜ ਰੁਪਏ ਦੇ ਕਰਜ਼ ਮੁਆਫੀ ਮਿਲੀ ਹੈ। ਸਭ ਤੋਂ ਵੱਡੀ ਗੱਲ ਹੈ, 9 ਦਸੰਬਰ 2021 ਨੂੰ ਦਿੱਲੀ ਦੀ ਸਰਹੱਦਾਂ ਦੇ ਉੱਤੇ 13 ਮਹੀਨਿਆਂ ਦੀ ਲੜਾਈ ਲੜਨ ਵਾਲੇ 736 ਸ਼ਹੀਦਾਂ ਸਮੇਤ ਲੱਖਾਂ ਕਿਸਾਨਾਂ ਦੀ ਕੁਰਬਾਨੀ ਕਾਰਨ SKM ਨਾਲ ਲਿਖਤੀ ਸਮਝੌਤੇ ਦੇ ਉੱਤੇ ਦਸਤਖਤ ਕਰਨ ਤੋਂ ਬਾਅਦ ਮੋਦੀ ਸਰਕਾਰ ਨੇ ਭਰੋਸੇ ਨੂੰ ਲਾਗੂ ਕਰਨ ਤੋਂ ਬੇਈਮਾਨੀ ਦੇ ਨਾਲ ਇਨਕਾਰ ਕਰ ਦਿੱਤਾ। ਪਿਛਲੇ 26 ਮਹੀਨਿਆਂ ਦੌਰਾਨ ਘੱਟੋ ਘੱਟ ਸਮਰਥਨ ਮੁੱਲ ਯਾਨੀ ਕਿ MSP, ਕਰਜ਼ ਮੁਆਫੀ, ਬਿਜਲੀ ਦਾ ਨਿੱਜੀਕਰਨ ਨਾ ਕਰਨਾ ਆਦਿ ਨਹੀਂ ਕੀਤਾ ਗਿਆ। ਕੇਂਦਰੀ ਟ੍ਰੇਡ ਯੂਨੀਅਨਾਂ ਦੇ ਸਾਂਝੇ ਮੰਚ ਦੇ ਨਾਲ SKM ਨੇ 24 ਅਗਸਤ 2024 ਨੂੰ ਤਾਲ ਕਟੋਰਾ ਸਟੇਡੀਅਮ, ਨਵੀਂ ਦਿੱਲੀ ਵਿਖੇ ਪਹਿਲੀ ਕੁੱਲ ਹਿੰਦੀ ਮਜ਼ਦੂਰ ਕਿਸਾਨ ਕਨਵੈਨਸ਼ਨ ਦਾ ਆਯੋਜਨ ਕੀਤਾ। ਇਸ ਵਿੱਚ ਚਾਰ ਲੇਬਰ ਕੋਡਾਂ ਨੂੰ ਰੱਦ ਕਰਨ ਸਮੇਤ 21 ਨਿਯੁਕਤੀ ਮੰਗ ਪੱਤਰ ਅਪਣਾਇਆ ਗਿਆ, ਜਿਸ ਵਿੱਚ ਸ਼ਾਮਿਲ ਸੀ ਜਨਤਕ ਖੇਤਰ ਦੇ ਅਦਾਰੇ, ਸਿੱਖਿਆ, ਸਿਹਤ ਆਦਿ ਦਾ ਕੋਈ ਨਿੱਜੀਕਰਨ ਨਹੀਂ ਚਾਹੀਦਾ, ਮਜ਼ਦੂਰਾਂ ਨੂੰ 26,000 ਰੁਪਏ ਪ੍ਰਤੀ ਮਹੀਨਾ ਘੱਟੋ ਘੱਟ ਉਜਰਤ, 200 ਦਿਨਾਂ ਦਾ ਕੰਮ ਅਤੇ 600 ਰੁਪਏ ਪ੍ਰਤੀ ਦਿਨ ਜਿਹੜਾ ਹੈ ਮਨਰੇਗਾ ਦੀ ਸੁਰੱਖਿਆ, ਬੇਰੁਜ਼ਗਾਰੀ ਨੂੰ ਰੋਕਣਾ, ਮਹਿੰਗਾਈ ਨੂੰ ਕੰਟਰੋਲ ਕਰਨਾ, ਫਸਲ ਬੀਮਾ ਯੋਜਨਾ ਸਥਾਪਿਤ ਕਰਨਾ। ਕਿਸਾਨ ਮਜ਼ਦੂਰ ਏਕਤਾ ਦੀ ਸੋਚ ਹੇਠ ਸੰਘਰਸ਼ ਦੇ ਹਿੱਸੇ ਵਜੋਂ 3 ਅਕਤੂਬਰ 2023 ਨੂੰ ਕਾਲਾ ਦਿਨ, 26 ਤੋਂ 28 ਨਵੰਬਰ 2023 ਨੂੰ ਮਹਾਪੜਾਅ ਰਾਜ ਭਵਨ ਦੇ ਸਾਹਮਣੇ, 26 ਜਨਵਰੀ 2024 ਨੂੰ ਜ਼ਿਲ੍ਹਿਆਂ ਦੇ ਵਿੱਚ ਟਰੈਕਟਰ ਪਰੇਡ ਅਤੇ 16 ਫਰਵਰੀ 2024 ਨੂੰ ਉਦਯੋਗਿਕ ਖੇਤਰੀ ਹੜਤਾਲ ਅਤੇ 16 ਫਰਵਰੀ 2024 ਨੂੰ ਵੱਡੀ ਸ਼ਮੂਲੀਅਤ ਦੇ ਨਾਲ ਪਿੰਡ ਭਾਰਤ ਬੰਦ ਦਾ ਆਯੋਜਨ ਕੀਤਾ ਗਿਆ। ਸਭ ਤੋਂ ਮਹੱਤਵਪੂਰਨ ਦੋ ਉਤਪਾਦਕ ਵਰਗਾਂ ਦੀ ਹੱਕੀ ਮੰਗਾਂ ਬਾਰੇ ਵਿਚਾਰ ਵਟਾਂਦਰਾ ਕਰਨ ਅਤੇ ਹੱਲ ਕਰਨ ਦੇ ਬਜਾਏ ਮੋਦੀ ਹਕੂਮਤ ਨੇ ਲਖੀਮਪੁਰ ਖੇਰੀ ਦੇ ਕਿਸਾਨਾਂ ਦੇ ਕਤਲ ਦੇ ਸਾਜ਼ਿਸ਼ਕਰਤਾ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਟੈਨੀ ਨੂੰ ਹੋਰ ਸੁਰੱਖਿਅਤ ਕਰ ਦਿੱਤਾ ਹੈ ਅਤੇ ਹੁਣ ਉਸ ਨੂੰ ਖੇੜੀ ਸੀਟ ਤੋਂ ਲੈ ਕੇ ਲੋਕ ਸਭਾ ਲਈ ਚੋਣ ਲੜਨ ਲਈ ਦੁਬਾਰਾ ਟਿਕਟ ਦੇ ਦਿੱਤੀ ਹੈ। ਇਸ ਤਰ੍ਹਾਂ ਕਾਰਪੋਰੇਟ ਭ੍ਰਿਸ਼ਟਾਚਾਰ ਅਪਰਾਧਿਕ ਗੱਠਜੋੜ ਦਾ ਪਰਦਾਫਾਸ਼ ਕਰਦਾ ਹੈ, ਜੋ ਭਾਜਪਾ ਨੂੰ ਨਿਯੰਤਰਣ ਕਰਦਾ ਹੈ। ਮੋਦੀ ਸ਼ਾਸਨ ਨੇ ਆਪਣੇ ਹਰਿਆਣਾ ਸਰਕਾਰ ਰਾਹੀਂ ਕਿਸਾਨਾਂ ਦੇ ਸੰਘਰਸ਼ ਦੇ ਉੱਤੇ ਬੇਰਹਿਮੀ ਦੇ ਨਾਲ ਰਾਜਸੀ ਜ਼ਬਰ ਕੀਤਾ ਹੈ। 21 ਫਰਵਰੀ 2024 ਨੂੰ ਖਨੌਰੀ ਸਰਹੱਦ ਦੇ ਉੱਤੇ ਕਿਸਾਨ ਸ਼ੁਭਕਰਨ ਦੇ ਕਤਲ ਕਰ ਦਿੱਤਾ ਗਿਆ।
ਸੰਯੁਕਤ ਮੋਰਚੇ ਨੇ ਪੁਲਿਸ ਗੋਲੀਕਾਂਡ ਵਾਲੀ ਘਟਨਾ ਦੀ ਨਿਆਂਇਕ ਜਾਂਚ ਦੀ ਮੰਗ ਕੀਤੀ ਹੈ ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਮਨੋਹਰ ਲਾਲ ਖੱਟਰ ਅਤੇ ਹਰਿਆਣਾ ਦੇ ਰਾਜ ਮੰਤਰੀ ਅਨਿਲ ਵਿਜ ਉੱਤੇ ਧਾਰਾ 302 IPC ਦੇ ਤਹਿਤ ਰਾਜ ਦੇ ਜਬਰਨ ਦੇ ਲਈ ਜ਼ਿੰਮੇਵਾਰ ਇਹਨਾਂ ਉੱਤੇ ਅਤੇ ਹੋਰ ਵਿਰੁੱਧ ਇੱਕ ਨਾਮਜ਼ਦ FIR ਹੋਣ ਦੀ ਮੰਗ ਕਰਦੇ ਹਾਂ। ਆਖਿਰਕਾਰ ਮਨੋਹਰ ਲਾਲ ਖੱਟਰ ਨੂੰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪਿਆ। 13 ਮਹੀਨਿਆਂ ਦੇ ਲੰਬੇ ਇਤਿਹਾਸਿਕ ਕਿਸਾਨ ਸੰਘਰਸ਼ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਦੇ ਨਾਲ 9/12/2024 ਨੂੰ ਕੀਤੇ ਗਏ ਸਮਝੌਤਿਆਂ ਦੀ ਜਿਹੜੀ ਹੈ ਉਲੰਘਣਾ ਹੋਈ ਹੈ। ਬੇਰਹਿਮੀ ਦੇ ਨਾਲ ਰਾਜਸੀ ਜਬਰਨ ਦੇ ਨਾਲ ਹੀ ਨਾਲ ਅਜੇ ਮਿਸ਼ਰਾ ਟੈਣੀ ਦੀ ਸੁਰੱਖਿਆ ਮੋਦੀ ਸ਼ਾਸਨ ਦਾ ਸਭ ਤੋਂ ਵੱਡਾ ਧੋਖੇਬਾਜ਼ ਅਤੇ ਗੈਰ ਭਰੋਸੇਯੋਗ ਸ਼ਾਸਨ ਦੇ ਵਜੋਂ ਬੇਨਕਾਬ ਕਰਦਾ ਹਾਂ। ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾਂ ਦੀ ਹੱਕੀ ਮੰਗਾਂ ਦੀ ਪ੍ਰਾਪਤੀ ਦੇ ਲਈ ਚੱਲ ਰਹੇ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦੇ ਲਈ ਭਵਿੱਖ ਦੀ ਕਾਰਜ ਯੋਜਨਾ ਦਾ ਐਲਾਨ ਕਰਨਾ ਇਸ ਨਾਲ ਕਿਸਾਨ ਮਜ਼ਦੂਰ mahapanchayat ਦਾ ਵਿਸ਼ੇਸ਼ ਸੰਦਰਭ ਹੈ। ਲੋਕ ਸਭਾ ਦੀਆਂ ਆਮ ਚੋਣਾਂ ਦੇ ਆਗਾਮੀ ਐਲਾਨ ਦੇ ਸੰਦਰਭ ਦੇ ਵਿੱਚ ਮੋਦੀ ਸ਼ਾਸਨ ਆਖਿਰਕਾਰ ਇੱਕ ਰਾਖੀ ਕਰਨ ਵਾਲੇ ਪ੍ਰਸ਼ਾਸਨ ਦੇ ਵਜੋਂ ਖਤਮ ਹੋ ਜਾਵੇਗਾ। ਜੇਕਰ ਲੋਕ ਬੀਜੇਪੀ ਨੂੰ ਦੁਬਾਰਾ ਚੁਣਦੇ ਹਨ ਤਾਂ ਉਹ ਕਿਸਾਨਾਂ ਅਤੇ ਮਜ਼ਦੂਰਾਂ ਦੇ ਲਈ ਕੁਝ ਚੰਗਾ ਹੋਣ ਦੀ ਉਮੀਦ ਨਹੀਂ ਕਰ ਸਕਦੇ ਹੈ। ਲੋਕਤੰਤਰ ਦੇ ਵਿੱਚ ਲੋਕ ਹੀ ਸਭ ਤੋਂ ਵੱਡੇ ਹੁੰਦੇ ਨੇ ਅਤੇ ਹੁਣ ਸਥਿਤੀ ਇਸ ਹੱਦ ਤੱਕ ਵਿਕਸਿਤ ਹੋ ਚੁੱਕੀ ਹੈ ਕਿ ਬੁਨਿਆਦੀ ਉਤਪਾਦਕ ਜਮਾਤਾਂ ਦੀ ਅਤੇ ਭਾਰਤ ਦੇ ਜਮਹੂਰੀ, ਧਰਮ ਨਿਰਪੱਖ ਸੰਵਿਧਾਨ ਦੀ ਰੱਖਿਆ ਕਰਨ ਦੇ ਲਈ ਭਾਰਤ ਦੇ ਲੋਕਾਂ ਨੂੰ ਜਿਹੜਾ ਹੈ ਰੋਜ਼ੀ ਰੋਟੀ ਦੀ ਰਾਖੀ ਦੇ ਲਈ ਕਾਰਪੋਰੇਟ ਸ਼ਕਤੀ ਨੂੰ ਰਾਜ ਸੱਤਾ ਦੇ ਗਲਿਆਰੇ ਤੋਂ ਪਿੱਛੇ ਧੱਕਣ ਅਤੇ ਲੜਨ ਦੇ ਲਈ ਅਸਲ ਰਾਜਨੀਤਿਕ ਸ਼ਕਤੀ ਦੇ ਵਜੋਂ ਉੱਭਰਨਾ ਪੈਂਦਾ ਹੈ। ਕਾਰਪੋਰੇਟ ਫਿਰਕਾ ਪ੍ਰਸਤੀ ਤਾਨਾਸ਼ਾਹੀ ਸ਼ਾਸਨ ਵਿਰੁੱਧ ਇਹ ਮਤਾ ਸੰਕਲਪ ਪੱਤਰ ਸਾਰੇ ਵਰਗਾਂ ਦੀ ਸਮੂਹ ਜਨਤਕ ਅਤੇ ਜਮਾਤੀ ਜਥੇਬੰਦੀਆਂ ਨੂੰ ਅਪੀਲ ਕਰਦੇ ਨੇ ਕਿ ਉਹ ਰੋਜੀ ਰੋਟੀ ਅਤੇ ਸੰਵਿਧਾਨ ਦੀ ਰਾਖੀ ਦੇ ਲਈ ਚੱਲ ਰਹੇ ਕਿਸਾਨ ਮਜ਼ਦੂਰ ਸੰਘਰਸ਼ ਨੂੰ ਸੰਯੁਕਤ ਲੋਕ ਲਹਿਰ ਦੇ ਰੂਪ ਦੇ ਵਿੱਚ ਤਬਦੀਲ ਕਰਨ। mahapanchayat ਸੰਯੁਕਤ ਕਿਸਾਨ ਮੋਰਚੇ ਦੇ ਬੈਨਰ ਹੇਠ ਦੇਸ਼ ਭਰ ਦੇ ਵਿੱਚ ਬੀਜੇਪੀ ਵਿਰੁੱਧ ਵਿਸ਼ਾਲ ਅਤੇ ਜ਼ੋਰਦਾਰ ਪ੍ਰਦਰਸ਼ਨ ਕਰਨ ਦੀ ਅਪੀਲ ਕਰਦਾ ਹੈ। ਲਖੀਮਪੁਰ ਖੇਰੀ ਦੇ ਕਿਸਾਨਾਂ ਦੇ ਕਥਿਤ ਕਾਤਲ ਅਜੇ ਮਿਸ਼ਰਾ ਟੈਣੀ ਨੂੰ ਬੀਜੇਪੀ ਦੇ ਵੱਲੋਂ ਖੇੜੀ ਦੀ ਸੀਟ ਦੇਣ ਦਾ ਵਿਰੋਧ ਕਰਨ ਦੇ ਲਈ mahapanchayat ਨੇ 23 ਮਾਰਚ ਤੋਂ 25 ਮਾਰਚ ਨੂੰ ਭਾਰਤ ਭਰ ਦੇ ਸਾਰੇ ਪਿੰਡਾਂ ਦੇ ਵਿੱਚ ਪੈਸੇ ਅਤੇ ਮਹਾਪੇਸ਼ੀ ਸ਼ਕਤੀ ਦੇ ਖਤਰੇ ਤੋਂ ਲੋਕਤੰਤਰ ਬਚਾਓ ਦਿਵਸ ਵਜੋਂ ਮਨਾਉਣ ਦਾ ਸੱਦਾ ਦਿੱਤਾ ਹੈ। ਇਸ ਤਰ੍ਹਾਂ ਕਾਰਪੋਰੇਟ ਅਪਰਾਧਿਕ ਭ੍ਰਿਸ਼ਟ ਗੱਠਜੋੜ ਦੇ ਪਰਦਾਫਾਸ਼ ਕਰਨਾ ਜੋ ਭਾਜਪਾ ਨੂੰ ਨਿਰੰਤਰ ਕਰਦਾ ਹੈ। mahapanchayat ਲੋਕਾਂ ਨੂੰ ਅਪੀਲ ਕਰਦਾ ਹੈ ਕਿ ਉਹ ਭਾਰਤੀ ਗਣਰਾਜ ਦੇ ਜਮਹੂਰੀ, ਧਰਮ ਨਿਰਪੱਖ ਅਤੇ ਸੰਘੀ ਢਾਂਚੇ ਦੇ ਉੱਤੇ ਕੀਤੇ ਗਏ ਅਤਿਆਚਾਰਾਂ ਦੇ ਲਈ ਬੀਜੇਪੀ ਨੂੰ ਸਜ਼ਾ ਦੇਵੇ। ਤਾਂ ਲਗਾਤਾਰ ਹੀ ਕਿਸਾਨ ਮੰਗ ਕਰ ਰਹੇ ਨੇ, ਜਿਹੜੇ ਕਿ ਬੀਜੇਪੀ ਨੇ 2024 ਦੇ ਵਿੱਚ ਆਉਣ ਤੋਂ ਪਹਿਲਾਂ ਕਿਸਾਨਾਂ ਦੇ ਨਾਲ ਕੀਤੇ ਸੀ। ਤੇ ਜਦੋਂ ਕਿਸਾਨੀ ਸੰਘਰਸ਼ ਅੰਦੋਲਨ ਚੱਲਿਆ ਸੀ, ਦਿੱਲੀ ਦੀ ਬਰੂਹਾਂ ਦੇ ਉੱਤੇ ਕਿਸਾਨ ਬੈਠੇ ਸਨ, ਤਾਂ ਉਸ ਵੇਲੇ ਵੀ ਬੀਜੇਪੀ ਦੇ ਵੱਲੋਂ ਸਮਝੌਤਾ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਕੀਤਾ ਗਿਆ ਸੀ ਕਿ ਉਹ ਕਿਸਾਨਾਂ ਨੂੰ MSP ਦੀ ਗਰੰਟੀ ਦੇ ਉੱਤੇ ਫਸਲਾਂ ਦੇਣਗੇ ਤੇ ਨਾਲ ਹੀ ਲੀਗਲ ਗਰੰਟੀ ਦੇਣਗੇ, ਪਰ ਅਜੇ ਤੱਕ ਇਸ ਉੱਤੇ ਕੋਈ ਵੀ ਫੈਸਲਾ ਕੇਂਦਰ ਸਰਕਾਰ ਨਹੀਂ ਲੈ ਸਕੀ ਹੈ। ਤੇ ਲਗਾਤਾਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਹੈ ਲੋਕਾਂ ਨੂੰ ਅਪੀਲ ਕਰ ਰਿਹਾ ਹੈ ਕਿ ਅਸੀਂ ਜਿਹੜਾ ਹੈ ਵੱਧ ਚੜ੍ਹ ਕੇ ਇਸ ਲਹਿਰ ਦਾ ਹਿੱਸਾ ਬਣੀਏ, ਤਾਂ ਜੋ ਜਿਹੜਾ ਹੈ ਲੋਕ ਆਪਣੇ ਜਿਹੜਾ ਹੈ ਰੋਜ਼ੀ ਰੋਟੀ ਕਮਾ ਸਕੇ ਤੇ ਡਟ ਕੇ ਕੇਂਦਰ ਦਾ ਵਿਰੋਧ ਕਰ ਸਕੇ ਤੇ ਜਿਹੜਾ ਕਿਸਾਨਾਂ ਦੇ ਵਿਰੋਧ ਦੇ ਵਿੱਚ ਕਾਨੂੰਨ ਲਾਗੂ ਕੀਤਾ ਜਾ ਰਿਹਾ ਹੈ ਉਸ ਨੂੰ ਹਟਾਇਆ ਜਾ ਸਕੇ। ਇਸ ਮਾਮਲੇ ਦੇ ਉੱਤੇ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।